ਬਹੁਤ ਹੀ ਸੁੰਦਰ ਕਲਾਕਾਰ, ਮੁੰਡੇ ਦੀ ਆਵਾਜ਼ ਪਸੰਦ ਕਰੋ ਤੇ ਸ਼ੇਅਰ ਕਰੋ ਵੱਧ ਤੋਂ ਵੱਧ।
ਕੰਮ ਬਾਹਲਾ ਹੁੰਦਾ ਏ, ਮੈਂ ਦੇਖ ਦੇਖ ਡਰਿਆ। ਇੱਟ ਸਾਰਾ ਦਿਨ ਲੱਦੀ, ਦਿਹਾੜੀ ਕੱਟੀ ਖੜ੍ਹ ਖੜ੍ਹ ਕੇ, ਸਿਹਤ ਸੁੱਕ ਗਈ ਸਾਰੀ ਸਾਰੀ। ਕੰਮ ਭੱਠੇ ਤੇ ਕਰ ਕਰ ਕੇ ਸਿਹਤ ਸੁੱਕ ਗਈ ਸਾਰੀ ਸਾਰੀ। ਕੰਮ ਭੱਠੇ ਤੇ ਕਰ ਕਰ ਕੇ। ਓਏ ਆਖ ਨਾ ਰਕਾਨੇ ਐਵੇਂ ਛੜਾ ਛੜਾ ਨੀ, ਜ਼ਿੰਦਗੀ ਦਾ ਲੈਂਦਾ ਏ ਸਵਾਦ ਬੜਾ ਨੀ। ਓ ਕੱਤੇ ਹਣ ਕੇ ਕੱਲੇ ਨੂੰ ਬਿੱਲੋ ਕੱਲੀ ਮਿਲਣੀ, ਖਾਂਦਾ ਪੈਗ ਨਾਲ ਛੜਾ ਖੀਰਿਆਂ ਦੇ ਅੱਲ੍ਹੜੇ ਬਣਾ ਕੇ ਦਿਲ ਨੀ, ਖਾਂਦਾ ਪੈਗ ਨਾਲ ਛੜਾ ਖੀਰਿਆਂ ਦੇ ਅੱਲ੍ਹੜੇ ਬਣਾ ਕੇ ਦਿਲ ਨੀ, ਖਾਂਦਾ ਪੈਗ ਨਾਲ। ਨਿੱਤ ਸਾਗ ਸੂਗ ਨਾ ਧਰਿਆ ਕਰ, ਮੇਰਾ ਦੁਖਣ ਲੱਗ ਗਿਆ ਪੇਟ ਕੁੜੇ। ਕਤੇ ਆਲੂ ਗੋਭੀ ਧਰ ਲਿਆ ਕਰ, ਹੁਣ ਘਟ ਗਏ ਅੱਗੇ ਨਾਲੋਂ ਰੇਟ ਕੁੜੇ। ਪਕੌੜੇ ਸਵਾਦ ਬਣਾਉਣੀ ਕੁੜੀਏ ਨੀ, ਦੱਸ ਕਿਹਦੇ ਤੋਂ ਬਣਾਉਣੇ ਸਿੱਖਿਆ। ਨਿੱਤ ਸਾਗ ਨਾ ਧਰਿਆ ਕਰ ਕੁੜੀਏ, ਤੇਜ਼ਾਬ ਬਣ ਗਿਆ, ਦੰਦ ਪੈ ਗਏ ਫਿੱਕਿਆ। ਕਹਿੰਦੀ ਰੋਟੀਆਂ ਲਾਉਂਦੀ ਮੈਂ ਹੰਭ ਗਈ, ਕਹਿੰਦੀ ਬੱਸ ਨਹੀਂ ਕਰਦਾ ਰੱਜਣ ਦੀ। ਨੀ ਤੇਰੀ ਰੋਟੀ ਦਾਲ ਤੇ ਡਿਊਟੀ ਲਾਈ ਆ, ਦੱਸ ਹੋਰ ਕਿਹੜਾ ਧਾਰਾਂ ਕੱਢਣ ਦੀ। ਨੀ ਰੋਟੀ ਦਾਲ ਤੇ ਡਿਊਟੀ ਲਾਈ ਆ, ਦੱਸ ਹੋਰ ਕਿਹੜਾ ਧਾਰਾਂ ਕੱਢਣ ਦੀ। ਰੋਟੀ ਦਾ ਕੰਮ ਟਾਈਮ ਨਾਲ ਕਰਿਆ ਕਰ, ਨੀ ਮੈਂ ਮਿਸਤਰੀਆਂ ਨਾਲ ਹੋ ਜੂੰ ਲੇਟ ਕੁੜੇ। ਨੀ ਮੈਂ ਮਿਸਤਰੀਆਂ ਨਾਲ ਕੰਮ ਕਰਨਾ, ਮੇਰੀ ਜੇਬੀ ਵਿੱਚ ਮੁੱਕ ਗਿਆ ਕੈਸ਼ ਕੁੜੇ। ਉਹ ਕੰਮ ਲੇਬਰ ਵਾਲਾ ਜੋ ਸਿੱਖਿਆ ਨੀ, ਬਸ ਚਾਚੇ ਤਾਏ ਤੋਂ ਸਿੱਖਿਆ। ਹੁਣ ਕੰਮ ਕੋਈ ਔਖਾ ਲੱਗਦਾ ਨੀ, ਅਸੀਂ ਕਰਨ ਸੀ ਲੱਗੇ ਨਿੱਕਿਆਂ। ਮੈਂ ਕੱਲਾ ਮਿਸਤਰੀਆਂ ਨਾਲ ਕੰਮ ਕਰ ਦੂੰ, ਆਦਤ ਨੀ ਹਵਾ ਜਿਹੀ ਛੱਡਣ ਦੀ। ਸਾਡੀ ਮਿਸਤਰੀਆਂ ਨੇ ਡਿਊਟੀ ਲਾਈ ਆ, ਬਸ ਕੱਲੀਆਂ ਨਿਉਆਂ ਕੱਢਣ ਦੀ। ਸਾਡੀ ਮਿਸਤਰੀਆਂ ਨੇ ਡਿਊਟੀ ਲਾਈ ਆ, ਬਸ ਕੱਲੀਆਂ ਨਿਉਆਂ ਕੱਢਣ ਦੀ। ਸਾਨੂੰ ਫਿਕਰ ਨੀ ਆਉਣ ਵਾਲੀ ਠੰਡ ਦੀ, ਕਿੰਨੀ ਰੱਬ ਨੇ ਬਣਾਈ ਚੱਲ ਬਣੀ ਰਹਿਣ ਦੇ। ਨੀ ਮੈਂ ਠੰਡ ਵੇਖ ਕੰਮ ਤੋਂ ਸੁੱਟੀ ਤਾਣੀ ਮਾਰਦਾ ਨੀ, ਮੈਂ ਕਿਹਾ ਕੰਮ ਦੀ ਏ ਚਾਲ ਕੋਈ ਨਾ ਬਣੀ ਰਹਿਣ ਦੇ। ਨੀ ਮੈਂ ਠੰਡ ਵੇਖ ਕੰਮ ਤੋਂ ਸੁੱਟੀ ਤਾਣੀ ਮਾਰਦਾ ਨੀ, ਮੈਂ ਕਿਹਾ ਕੰਮ ਦੀ ਏ ਚਾਲ ਕੋਈ ਨਾ ਬਣੀ ਰਹਿਣ ਦੇ। ਮੈਂ ਕਾਫਰ ਹਾਂ, ਮੇਰੀ ਗਲਤੀ ਮੈਂ ਮੰਨਦਾ ਹਾਂ, ਮੈਂ ਮੰਨਦਾ ਹਾਂ। ਜਾਂ ਤੂੰ ਮਿਲ ਜੇ ਜਾਂ ਮੌਤ ਮਿਲੇ, ਮੈਂ ਮੰਨਦਾ ਹਾਂ, ਮੈਂ ਮੰਨਦਾ ਹਾਂ, ਮੈਂ ਮੁੱਕ ਜਾਣਾ। ਕੰਮ ਕੀਤਾ ਨਾ ਕਦੇ ਵੀ ਜਿੰਨਾ ਭੱਠੇ ਤੇ ਅੱਜ ਕਰਿਆ। ਕੰਮ ਬਾਹਲਾ ਹੁੰਦਾ ਏ, ਮੈਂ ਦੇਖ ਦੇਖ ਡਰਿਆ। ਇੱਟ ਸਾਰਾ ਦਿਨ ਲੱਦੀ, ਦਿਹਾੜੀ ਕੱਟੀ ਖੜ੍ਹ ਖੜ੍ਹ ਕੇ, ਸਿਹਤ ਸੁੱਕ ਗਈ ਸਾਰੀ ਸਾਰੀ। ਕੰਮ ਭੱਠੇ ਤੇ ਕਰ ਕਰ ਕੇ ਸਿਹਤ ਸੁੱਕ ਗਈ ਸਾਰੀ ਸਾਰੀ। ਕੰਮ ਭੱਠੇ ਤੇ ਕਰ ਕਰ ਕੇ।
ਓਏ ਆਖ ਨਾ ਰਕਾਨੇ ਐਵੇਂ ਛੜਾ ਛੜਾ ਨੀ, ਜ਼ਿੰਦਗੀ ਦਾ ਲੈਂਦਾ ਏ ਸਵਾਦ ਬੜਾ ਨੀ। ਉਹ ਕੱਤੇ ਹਣ ਕੇ ਕੱਲੇ ਨੂੰ ਬਿੱਲੋ ਕੱਲੀ ਮਿਲਣੀ, ਖਾਂਦਾ ਪੈਗ ਨਾਲ ਛੜਾ ਖੀਰਿਆਂ ਦੇ ਅੱਲ੍ਹੜੇ ਬਣਾ ਕੇ ਦਿਲ ਨੀ, ਖਾਂਦਾ ਪੈਗ ਨਾਲ ਛੜਾ ਖੀਰਿਆਂ ਦੇ ਅੱਲ੍ਹੜੇ ਬਣਾ ਕੇ ਦਿਲ ਨੀ, ਖਾਂਦਾ ਪੈਗ ਨਾਲ। ਨਿੱਤ ਸਾਗ ਸੂਗ ਨਾ ਧਰਿਆ ਕਰ, ਮੇਰਾ ਦੁਖਣ ਲੱਗ ਗਿਆ ਪੇਟ ਕੁੜੇ। ਕਤੇ ਆਲੂ ਗੋਭੀ ਧਰ ਲਿਆ ਕਰ, ਹੁਣ ਘਟ ਗਏ ਅੱਗੇ ਨਾਲੋਂ ਰੇਟ ਕੁੜੇ। ਪਕੌੜੇ ਸਵਾਦ ਬਣਾਉਣੀ ਕੁੜੀਏ ਨੀ, ਦੱਸ ਕਿਹਦੇ ਤੋਂ ਬਣਾਉਣੇ ਸਿੱਖਿਆ। ਨਿੱਤ ਸਾਗ ਨਾ ਧਰਿਆ ਕਰ ਕੁੜੀਏ, ਤੇਜ਼ਾਬ ਬਣ ਗਿਆ, ਦੰਦ ਪੈ ਗਏ ਫਿੱਕਿਆ। ਕਹਿੰਦੀ ਰੋਟੀਆਂ ਲਾਉਂਦੀ ਮੈਂ ਹੰਭ ਗਈ, ਕਹਿੰਦੀ ਬੱਸ ਨਹੀਂ ਕਰਦਾ ਰੱਜਣ ਦੀ। ਨੀ ਤੇਰੀ ਰੋਟੀ ਦਾਲ ਤੇ ਡਿਊਟੀ ਲਾਈ ਆ, ਦੱਸ ਹੋਰ ਕਿਹੜਾ ਧਾਰਾਂ ਕੱਢਣ ਦੀ। ਨੀ ਰੋਟੀ ਦਾਲ ਤੇ ਡਿਊਟੀ ਲਾਈ ਆ, ਦੱਸ ਹੋਰ ਕਿਹੜਾ ਧਾਰਾਂ ਕੱਢਣ ਦੀ। ਮਿਸਤਰੀਆਂ ਨਾਲ ਜ਼ੋਰ ਬੜਾ ਲਾਇਆ ਸੀ, ਦੂਜੀ ਮੰਜ਼ਿਲ ਤੇ ਇੱਟਾਂ ਮਸਾਲਾ ਫੜਾਇਆ ਸੀ। ਮੈਨੂੰ 2000 ਰੁਪਈਆ ਦੇ ਕੇ ਸਾਰਤਾ, ਇੱਕ ਹਫ਼ਤਾ ਕੰਮ ਵੀ ਕਰਾਇਆ ਸੀ। ਠੇਕੇਦਾਰ ਸਾਡੇ ਪੈਸੇ ਖਾ ਗਏ ਸਾਰੇ ਨੀ, ਸਾਰਾ ਦਿਨ ਪੈੜਾਂ ਉੱਤੇ ਇੱਟਾਂ ਘੱਲੀਆਂ। ਹੁਣ ਸੌਖਾ ਜਾ ਕੇ ਕੰਮ ਅਸੀਂ ਲੱਭਾਂਗੇ, ਸਾਡੀ ਮਿਸਤਰੀ ਨੇ ਕਰਾਤੀਆਂ ਤਸੱਲੀਆਂ। ਹੁਣ ਸੌਖਾ ਜਾ ਕੇ ਕੰਮ ਅਸੀਂ ਲੱਭਾਂਗੇ, ਠੇਕੇਦਾਰਾਂ ਨੇ ਕਰਾਤੀਆਂ ਤਸੱਲੀਆਂ। ਸਾਨੂੰ ਫਿਕਰ ਨਹੀਂ ਆਉਣ ਵਾਲੀ ਠੰਡ ਦੀ, ਕਿੰਨੀ ਰੱਬ ਨੇ ਬਣਾਈ ਚੱਲ ਬਣੀ ਰਹਿਣ ਦੇ। ਨੀ ਮੈਂ ਠੰਡ ਵੇਖ ਕੰਮ ਤੋਂ ਸੁੱਟੀ ਤਾਣੀ ਮਾਰਦਾ ਨੀ, ਮੈਂ ਕਿਹਾ ਕੰਮ ਦੀ ਏ ਚਾਲ ਕੋਈ ਨਾ ਬਣੀ ਰਹਿਣ ਦੇ। ਨੀ ਮੈਂ ਠੰਡ ਵੇਖ ਕੰਮ ਤੋਂ ਸੁੱਟੀ ਤਾਣੀ ਮਾਰਦਾ ਨੀ, ਮੈਂ ਕਿਹਾ ਕੰਮ ਦੀ ਏ ਚਾਲ ਕੋਈ ਨਾ ਬਣੀ ਰਹਿਣ ਦੇ।